ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਨੌਂ ਦਸੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਰਹਿਣਗੇ। ਸੈਟਲਾਈਟ ਇਮੇਜ ਦੇਖਾਂਗੇ, ਤਾਪਮਾਨ, ਹਵਾ, ਹਨੇਰੀ, ਬੱਦਲਵਾਈ, ਮੀਂਹ ਦਾ ਰੁੱਖ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਜੇ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਨੂੰ ਸੈਟਲਾਈਟ ਇਮੇਜ ਤੋਂ ਕਲੀਅਰ ਦਿਖ ਰਿਹਾ। ਜੋ ਇੱਕ ਸਿਸਟਮ ਬਣੇ ਹੋਏ ਸੀ ਉਹ ਹੁਣ ਕਮਜ਼ੋਰ ਪੈ ਰਹੇ ਨੇ ਪੰਜਾਬ ਦੇ ਵਿੱਚ। ਬੇਸ਼ੱਕ ਪਹਾੜੀ ਖੇਤਰਾਂ ਵਿੱਚ ਹਜੇ ਵੀ ਸਿਸਟਮ ਲਗਾਤਾਰ ਚੰਗੇ ਰੂਪ ਵਿੱਚ ਬਣੇ ਹੋਏ ਨੇ, ਜਿਨ੍ਹਾਂ ਦਾ ਅਸਰ ਕੱਲ੍ਹ ਪੰਜਾਬ ਦੇ ਵਿੱਚ ਬਹੁਤੇ ਹਿੱਸੇ ਵਿੱਚ ਸ਼ਾਮ ਦੇ ਵੇਲੇ ਤੱਕ ਮੀਂਹ ਦੇ ਰੂਪ ਵਿੱਚ ਦੇਖਿਆ ਗਿਆ। ਖਾਸ ਤੌਰ 'ਤੇ ਰੂਪਨਗਰ ਜ਼ਿਲ੍ਹਾ, ਲੁਧਿਆਣਾ, ਮੋਗਾ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਅਤੇ ਨਾਲ ਕਿਣਮਣ ਕਣੀ ਵੀ ਹੋਈ ਹੈ। ਤੇਜ਼ ਹਨੇਰੀ ਦੇ ਨਾਲ ਗਰਜ ਚਮਕ ਵੀ ਦੇਖਣ ਨੂੰ ਮਿਲੀ। ਲਗਭਗ ਇੱਕ ਤੋਂ ਘੰਟ ਡੇਢ ਘੰਟੇ ਦਾ ਲਗਭਗ ਹਲਕੇ ਦਰਮਿਆਨਾ ਸਪੈਲ ਵੀ ਦੇਖਣ ਨੂੰ ਮਿਲਿਆ, ਜਿਸ ਦੇ ਨਾਲ ਰਾਤ ਦੇ ਵੇਲੇ ਕਾਫੀ ਜ਼ਿਆਦਾ ਠੰਡ ਪੰਜਾਬ ਦੇ ਵਿੱਚ ਵੱਧ ਗਈ ਹੈ। ਦਿਨ ਦੇ ਵੇਲੇ ਵੀ ਅੱਜ ਗੱਲ ਕੀਤੀ ਜਾਵੇ ਤਾਂ ਤਾਪਮਾਨ ਘਟੇ ਹੋਏ ਦਿਖਾਈ ਦੇਣਗੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਗਰਜ ਚਮਕ ਹੋਈ ਹੈ, ਹਨੇਰੀ ਚੱਲੀ ਸੀ ਜਾਂ ਨਹੀਂ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਇਸ ਮੀਂਹ ਦਾ ਜਿਹੜਾ ਅਸਰ ਦੇਖਣ ਨੂੰ ਮਿਲੇਗਾ ਮੇਨ ਤਾਪਮਾਨ ਦੇ ਵਿੱਚ ਦੇਖਣ ਨੂੰ ਮਿਲੇਗਾ। ਤਾਪਮਾਨ ਘਟਦਾ ਹੋਇਆ ਦਿਖਾਈ ਦੇਵੇਗਾ। ਅੱਜ ਜਿਹੜਾ ਦਿਨ ਦਾ ਤਾਪਮਾਨ ਉਹ ਵੀਹ ਡਿਗਰੀ ਦੇ ਥੱਲੇ ਆਉਂਦਾ ਦਿਖਾਈ ਦੇ ਰਿਹਾ ਜੀ। ਬਹੁਤੇ ਹਿੱਸੇ ਵਿੱਚ ਤਾਪਮਾਨ ਅਠਾਰਾਂ, ਉੱਨੀ, ਵੀਹ ਇਸੇ ਤਰੀਕੇ ਨਾਲ ਬਣਿਆ ਰਹੇਗਾ। ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਇਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਸਵੇਰ ਦੇ ਵੇਲੇ ਦੇਖਣ ਨੂੰ ਮਿਲਿਆ ਉਹ ਨੌ ਦਸ ਡਿਗਰੀ ਦੇ ਥੱਲੇ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲਿਆ ਅਤੇ ਆਉਂਦੇ ਦਿਨਾਂ ਦੇ ਵਿੱਚ ਇਹ ਤਾਪਮਾਨ ਵੀ ਘਟਦਾ ਹੋਇਆ ਦਿਖਾਈ ਦੇਵੇਗਾ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਹਲਕੇ ਦਰਮਿਆਨੀ ਧੁੰਦ ਦਾ ਵੀ ਹਾਲਾਤ ਇਸ ਟਾਈਮ ਬਣੇ ਹੋਏ ਨੇ। ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੋ ਜਾਵੇਗਾ, ਹਲਕੀ ਦਰਮਿਆਨੀ ਧੁੰਦ ਦੇਖਣ ਨੂੰ ਮਿਲੇਗੀ, ਥੋੜ੍ਹਾ ਬਹੁਤਾ ਬੱਦਲਵਾਈ ਵਾਲਾ ਮਾਹੌਲ ਵੀ ਰਹੇਗਾ, ਪਰ ਸ਼ਾਮ ਹੁੰਦੇ ਹੁੰਦੇ ਮੌਸਮ ਕਲੀਅਰ ਹੋਣ ਦੇ ਜ਼ਿਆਦਾਤਰ ਚਾਂਸ ਬਣੇ ਹੋਏ ਨੇ। ਠੰਡ ਦਾ ਮਾਹੌਲ ਬਣਿਆ ਰਹੇਗਾ। ਅੱਜ ਜਿਹੜੇ ਦਿਨ ਦੇ ਤਾਪਮਾਨ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਵੀਹ ਡਿਗਰੀ ਦੇ ਥੱਲੇ ਆਉਣਗੇ, ਜਿਸ ਦੇ ਨਾਲ ਥੋੜ੍ਹਾ ਬਹੁਤਾ ਠੰਡ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਇਸ ਕਰਕੇ ਆਪਣਾ ਪਰਹੇਜ਼ ਕਰੋ। ਕਿਸੇ ਤਰੀਕੇ ਦੇ ਵੀ ਤੁਸੀਂ ਬਾਹਰ ਜਾਣਾ ਹੈ ਤਾਂ ਠੰਡ ਦਾ ਦੇਖ ਕੇ ਹੀ ਬਾਹਰ ਨਿਕਲਿਓ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਫਿਲਹਾਲ ਤਾਪਮਾਨ ਘੱਟ ਚੁੱਕੇ ਨੇ। ਜਿਸ ਇਲਾਕੇ ਵਿੱਚ ਮੀਂਹ ਹੋਣਾ ਸੀ ਹੋ ਚੁੱਕਿਆ, ਹੁਣ ਆਉਂਦੇ ਦਿਨਾਂ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਹੈ। ਤੁਸੀਂ ਕਣਕ ਵਗੈਰਾ ਨੂੰ ਪਾਣੀ ਹੁਣ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਬਾਕੀ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ 'ਤੇ। ਮਿਲਦੇ ਜੀ ਅਗਲੀ ਜਾਣਕਾਰੀ ਵਿੱਚ ਅਗਲੀ ਵੀਡੀਓ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।